ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਅੱਜ ਅਸੀਂ ਲੁਧਿਆਣੇ ਦੇ ਨੌਕਰਾ ਮਹੱਲੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸ਼ਹੀਦ ਸੁਖਦੇਵ ਸਿੰਘ ਥਾਪਰ ਦਾ ਜਨਮ ਸਥਾਨ ਹੈ, ਉਹ ਇੱਥੇ ਹੈਗਾ ਹੈ। ਯੱਗ ਕੀਤਾ ਜਾ ਰਿਹਾ ਹੈ ਜਿਹੜਾ ਕਿ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੀ ਯਾਦ ਦੇ ਵਿੱਚ ਕੀਤਾ ਜਾ ਰਿਹਾ ਹੈ। ਅ, ਇਹ ਜਿਹੜਾ ਹਵਨ ਯੱਗ ਹੋ ਰਿਹਾ ਹੈ, ਉਹਨਾਂ ਦੀ ਅ, ਯਾਦ ਦੇ ਵਿੱਚ ਆਹੂਤੀਆਂ ਪਾਈਆਂ ਜਾ ਰਹੀਆਂ ਯੱਗ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਉਹ ਮੌਜੂਦ ਨੇ, ਉਹਨਾਂ ਦੇ ਵੰਸ਼ ਦੇ ਵਿੱਚੋਂ ਅ, ਥਾਪਰ ਸਾਹਿਬ ਮੌਜੂਦ, ਤ੍ਰਿਭੁਵਨ ਥਾਪਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪਹਿਲੇ। ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ, ਜੈ ਭਾਰਤ ਜੀ।
ਅ, ਤੁਸੀਂ ਅੱਜ ਉਹਨਾਂ ਦੇ ਸਥਾਨ ਤੇ, ਜਨਮ ਸਥਾਨ ਤੇ ਖੜੇ ਹੋ ਥਾਪਰ ਸਾਹਿਬ ਦੇ, ਅ, ਕਿਵੇਂ ਦੇਖਦੇ ਹੋ ਵੀ ਪਹਿਲੇ ਨਾਲੋਂ ਤੇ ਹੁਣ ਤੱਕ ਕਿੰਨਾ ਕੁ ਬਦਲਾਵ ਆਇਆ ਹੈ, ਕਿੰਨਾ ਕੁ ਜਿਹੜਾ ਫਰੀਡਮ ਫਾਈਟਰ ਹੈ ਉਹਨਾਂ ਦੇ ਲਈ, ਉਹਨਾਂ ਦੇ ਹੱਕਾਂ ਲਈ ਲੋਕ ਲੜ ਰਹੇ ਨੇ ਜਾਂ ਨਹੀਂ?
ਦੇਖੋ ਮੈਡਮ, ਤੁਹਾਡਾ ਸਵਾਲ ਬਹੁਤ ਵਧੀਆ। ਅੱਜ ਤੇਈ ਮਾਰਚ ਨੂੰ ਸ਼ਹੀਦੀ ਦਿਵਸ ਵਾਲੇ ਪਹਿਲੇ ਤੁਸੀਂ ਜਰਨਲਿਸਟ ਹੋ ਜਿਨ੍ਹਾਂ ਨੇ ਇਹ ਸਵਾਲ ਪੁੱਛਿਆ, ਕਿਉਂਕਿ ਇਸ ਜਗ੍ਹਾ ਦੇ ਪਿੱਛੇ ਸੰਘਰਸ਼ ਬਹੁਤ ਰਿਹਾ। ਉੱਨੀ ਸੌ ਸੱਤ ਦੇ ਵਿੱਚ ਸ਼ਹੀਦ ਸੁਖਦੇਵ ਜੀ ਦਾ ਜਨਮ ਹੋਇਆ ਇਸੀ ਕਮਰੇ ਦੇ ਵਿੱਚ ਜਿੱਥੇ ਆਪਾਂ ਖੜੇ ਹਾਂ। ਇਹ ਛੋਟਾ ਜਿਹਾ ਕਮਰਾ ਹੈ ਛੇ ਬਾਈ ਸੱਤ ਦਾ, ਹਾਈਟ ਵੀ ਤੁਸੀਂ ਦੇਖ ਲਓ, ਵੱਧ ਤੋਂ ਵੱਧ ਨੌਂ ਫੁੱਟ ਦੀ ਇਹਦੀ ਹਾਈਟ ਹੈ। ਛੋਟੇ ਜਿਹੇ ਘਰ ਦੇ ਵਿੱਚੋਂ ਇੱਕ ਐ- ਐਸਾ ਨੌਜਵਾਨ ਪੈਦਾ ਹੋਇਆ ਜਿਹਨੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ। ਦੂਸ ਤੁਹਾਡਾ ਸਵਾਲ ਸੀਗਾ ਕਿ ਇੱਥੇ ਮੈਂ ਤੁਹਾਨੂੰ ਦੱਸੂੰਗਾ ਕਿ ਫਾਈਟ ਕਰਨੀ ਪਈ ਹੈ ਹਰ ਚੀਜ਼ ਲਈ। ਸਾਡੇ ਬਜ਼ੁਰਗਾਂ ਨੂੰ ਲਗਭਗ ਪੰਜਾਹ ਸਾਲ ਲੱਗ ਗਏ ਇਸ ਜਗ੍ਹਾ ਨੂੰ ਖਾਲੀ ਕਰਾਉਣ ਲਈ, ਕਿਉਂਕਿ ਜਦ ਸੁਖਦੇਵ ਜੀ ਦੀ ਮਦਰ ਰੱਲੀ ਦੇਵੀ ਜੀ ਉਹਨਾਂ ਨੂੰ ਲਾਹੌਰ ਲੈ ਗਏ ਸੀ, ਉਸ ਤੋਂ ਬਾਅਦ ਦਸ ਕੁ ਸਾਲਾਂ ਬਾਅਦ ਇਹ ਜਗ੍ਹਾ ਕੇਅਰ ਟੇਕਿੰਗ ਲਈ ਦੇ ਦਿੱਤੀ ਗਈ ਸੀ, ਕਿਉਂਕਿ ਸੋ ਉੱਨੀ ਸੌ ਬਾਈ, ਉੱਨੀ ਸੌ ਤੇਈ ਦੇ ਵਿੱਚ ਭਗਤ ਸਿੰਘ, ਸੁਖਦੇਵ, ਰਾਜਗੁਰੂ ਜੀ, ਚੰਦਰ ਸ਼ੇਖਰ ਆਜ਼ਾਦ ਜੀ, ਇਹ ਸਾਰੇ ਇਕੱਠੇ ਹੋ ਗਏ ਸੀ ਤੇ ਇਹਨਾਂ ਨੇ ਇੱਕ ਪ੍ਰਣ ਲੈ ਲਿਆ ਸੀ ਕਿ ਦੇਸ਼ ਨੂੰ ਕਿੱਦਾਂ ਆਜ਼ਾਦ ਕਰਾਉਣਾ ਹੈ। ਤੇ ਉਸ ਟਾਈਮ ਸੁਖਦੇਵ ਜੀ ਦੀ ਮਦਰ ਨੇ ਇੱਕ ਕਮਰਾ ਜਿਹੜਾ ਹੈਗਾ, ਇੱਕ ਘਰ ਜਿਹੜਾ ਹੈਗਾ ਸੱਤਰ ਗਜ ਦਾ, ਦੋ ਕਮਰਿਆਂ ਦਾ, ਇਹ ਸੂਦ ਫੈਮਿਲੀ ਨੂੰ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਇਹ ਸੂਦ ਫੈਮਿਲੀ ਦਾ ਹੀ ਕਬਜ਼ਾ ਰਿਹਾ। ਦੋ ਹਜ਼ਾਰ ਸੱਤ ਬਾਈ ਮਾਰਚ ਨੂੰ ਸਾਡੇ ਬਜ਼ੁਰਗਾਂ ਦੀ ਜੁੱਤੀਆਂ ਘਿਸ ਗਈਆਂ, ਉਹ ਆਪਣੇ ਮਨ ਹਾਰ ਕੇ ਬਹਿ ਗਏ ਕਿ ਇਹ ਘਰ ਖਾਲੀ ਨਹੀਂ ਹੋਇਆ ਸੀ। ਹਾਰ ਕੇ ਜਿਹੜੀ ਸਾਡੀ ਸੈਕਿੰਡ ਜਨਰੇਸ਼ਨ ਸੀਗੀ, ਸਾਡੇ ਬਜ਼ੁਰਗ ਮੇਰੇ ਫਾਦਰ ਸਾਹਿਬ ਹੋ ਗਏ, ਸਾਡੇ ਤਾਇਆ ਜੀ ਹੋਣੀ ਹੋ ਗਏ, ਬਨਾਰਸੀ ਦਾਸ ਥਾਪਰ ਜੀ ਹੋ ਗਏ, ਹੋਰ ਕਈ ਥਾਪਰ ਸੀਗੇ ਜਿਨ੍ਹਾਂ ਨੇ ਇਹ ਘਰ ਖਾਲੀ ਕਰਾਇਆ ਆਪ ਪੈਸੇ ਦੇ ਕੇ। ਜਿਹੜੇ ਇੱਥੇ ਸੀਗੇ ਸੂਦ ਫੈਮਿਲੀ ਦੇ ਜਿਹੜੇ ਵਾਰਸ ਰਹਿ ਗਏ ਸੀ, ਉਹਨਾਂ ਨੂੰ ਮਕਾਨ ਲੈ ਕੇ ਦਿੱਤਾ। ਉਸ ਤੋਂ ਬਾਅਦ ਬਾਈ ਮਾਰਚ ਦੋ ਹਜ਼ਾਰ ਸੱਤ ਨੂੰ ਇਹ ਮਕਾਨ ਖਾਲੀ ਹੋਇਆ। ਤੇਈ ਮਾਰਚ ਨੂੰ ਇੱਥੇ ਅਗਲੇ ਦਿਨ ਮਨਪ੍ਰੀਤ ਬਾਦਲ ਜੀ ਆਉਂਦੇ ਹੈ, ਇੱਕ ਕਰੋੜ ਦੀ ਘੋਸ਼ਣਾ ਕਰਕੇ ਜਾਂਦੇ ਹੈ, ਉਹ ਘੋਸ਼ਣਾ ਘੋਸ਼ਣਾ ਹੀ ਰਹਿ ਜਾਂਦੀ ਹੈ।
ਮਤਲਬ ਹਜੇ ਤੱਕ ਕੁਝ ਵੀ ਨਹੀਂ ਹੋਇਆ।
ਮੈਂ ਮੈਂ ਤੁਹਾਨੂੰ ਉਹੀ ਡਿਟੇਲ ਦੇ ਵਿੱਚ ਦਊਂਗਾ, ਤੁਹਾਨੂੰ ਤੁਹਾਡੇ ਚੈਨਲ ਰਾਹੀਂ ਸਾਰਾ ਕੁਝ ਦੱਸੂੰਗਾ। ਉਹ ਹਵਾ ਹੀ ਰਹਿ ਜਾਂਦੀ ਹੈ। ਉਸ ਤੋਂ ਬਾਅਦ ਦੋ ਹਜ਼ਾਰ ਅੱਠ, ਨੌ, ਦਸ ਦੇ ਵਿੱਚ ਇੱਥੇ ਹਜੂਮ ਆਉਣਾ ਹੋਰ ਸ਼ੁਰੂ ਹੋ ਜਾਂਦਾ, ਕਿਉਂਕਿ ਹਰ ਬੰਦੇ ਦੇ ਮਨ ਦੇ ਵਿੱਚ ਆਉਂਦਾ ਕਿ ਜਿਹੜੀ ਸੁਖਦੇਵ ਜੀ ਦੀ ਜਨਮ ਸਥਲੀ ਹੈ ਅੰਦਰੋਂ ਦੇਖਣ ਨੂੰ ਮਿਲੂਗੀ। ਹੁਣ ਬੱਚੇ ਤੋਂ ਲੈ ਕੇ ਬਜ਼ੁਰਗ ਸਾਰੇ ਵੱਡੇ, ਜਿਹੜੇ ਕਿ ਨੱਬੇ ਨੱਬੇ ਸਾਲ ਦੇ ਬਜ਼ੁਰਗ ਸੀ, ਉਹ ਵੀ ਇੱਥੇ ਆਉਣਾ ਸ਼ੁਰੂ ਹੋ ਗਏ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਦਸੰਬਰ ਦੇ ਮਹੀਨੇ ਰਾਹੁਲ ਤਿਵਾੜੀ ਜੀ ਇੱਥੇ ਡਿਪਟੀ ਕਮਿਸ਼ਨਰ, ਜਿਨ੍ਹਾਂ ਵੱਲੋਂ ਸਾਡੇ ਫੈਮਿਲੀ ਨੂੰ, ਸਾਡੇ ਬਜ਼ੁਰਗਾਂ ਨੂੰ ਬੁਲਾਇਆ ਗਿਆ ਕਿ ਇਹਦੀ ਇੱਕ ਚਾਬੀ ਮੈਨੂੰ ਦੇ ਦਿੱਤੀ ਜਾਵੇ, ਤੇ ਸਾਡੇ ਬਜ਼ੁਰਗਾਂ ਨੇ ਇਤਰਾਜ਼ ਜਤਾਇਆ ਕਿ ਪਹਿਲਾਂ ਸਰਕਾਰ ਖਾਲੀ ਨਹੀਂ ਕਰਾ ਪਾਈ ਤੇ ਅੱਜ ਅਸੀਂ ਕਿਉਂ ਤੁਹਾਨੂੰ ਚਾਬੀ ਦਈਏ। ਚਲੋ ਉਸ ਟਾਈਮ ਜਨਵਰੀ 'ਚ ਦੌਰ ਆ ਗਿਆ ਇਲੈਕਸ਼ਨਾਂ ਦਾ, ਦੋ ਹਜ਼ਾਰ ਬਾਰਾਂ ਦੇ ਵਿੱਚ ਇਲੈਕਸ਼ਨ ਸੀਗੇ ਤੇ ਅਸੀਂ ਹਾਈ ਕੋਰਟ ਮੂਵ ਕਰ ਗਏ, ਕਿਉਂਕਿ ਸਰਕਾਰ ਨੇ ਸੁਣਵਾਈ ਨਹੀਂ ਕਰਨੀ ਸੀਗੀ, ਚੋਣ ਜਾਬਤਾ ਲੱਗਿਆ ਹੋਇਆ ਸੀ ਉਸ ਟਾਈਮ ਵੀ। ਹਾਈ ਕੋਰਟ ਮੂਵ ਗਏ, ਡੇਢ ਸਾਲ ਜਨਵਰੀ ਦੇ ਮਹੀਨੇ 'ਚ ਹੀ ਪੰਜ ਸੌ ਪੁਲਿਸ ਫੋਰਸ ਦੇ ਨਾਲ ਇੱਥੇ ਤਾਲਾ ਲੱਗ ਗਿਆ ਸੀਗਾ। ਸਰਕਾਰ ਨੇ ਆਪਣਾ ਕਬਜ਼ਾ ਸਾਡੇ ਤੋਂ ਲੈ ਲਿਆ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਸਰਕਾਰਾਂ ਅੱਗੇ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ। ਕਬਜ਼ਾ ਲੈਣ ਤੋਂ ਬਾਅਦ ਅਸੀਂ ਹਾਈ ਕੋਰਟ ਮੂਵ ਕਰ ਗਏ। ਡੇਢ ਸਾਲ ਬਾਅਦ ਸੈਂਟਰ ਗੌਰਮੈਂਟ ਵੱਲੋਂ ਤਿੰਨ ਕਰੋੜ ਚੌਵੀ ਲੱਖ ਰੁਪਏ ਪੰਜਾਬ ਦੇ ਸ਼ਹੀਦਾਂ ਲਈ ਆਇਆ ਸੀ। ਆਰਕਿਓਲੋਜੀ ਡਿਪਾਰਟਮੈਂਟ ਨੇ ਇਹ ਪਲੀ ਲੈ ਲਈ ਕਿ ਇਕਿਆਸੀ ਲੱਖ ਰੁਪਏ ਸੁਖਦੇਵ ਜੀ ਲਈ ਆਇਆ। ਚਲੋ ਜੱਜ ਸਾਹਿਬ ਨੇ ਵੀ ਕਹਿ ਤਾ, ਚੀਫ ਜਸਟਿਸ ਨੇ, ਕਿ ਤੁਸੀਂ ਕਿਉਂ ਪੈਸੇ ਲਗਾਣੇ, ਤੁਸੀਂ ਆਪਣੀ ਪਾਕਟ ਚੋਂ ਕਿਉਂ ਲਗਾਣੇ ਜਦ ਸਰਕਾਰ ਤੁਹਾਡੇ ਨਾਲ ਰਾਜ਼ੀ ਹੈ ਸਭ ਕੁਝ ਕਰਨ ਨੂੰ। ਅਸੀਂ ਕਿਹਾ ਠੀਕ ਹੈ ਜੀ, ਬਟ ਉਹਨਾਂ ਨੇ ਇੱਕ ਆਰਡਰ ਦੇ ਦਿੱਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਕਿ ਸ਼ਹੀਦ ਸੁਖਦੇਵ ਦਾ ਜਿਹੜਾ ਪਰਿਵਾਰ ਹੈ, ਟਰਸਟ ਹੈ, ਇਹਨਾਂ ਦਾ ਪਰਿਵਾਰਕ trust, deputy commissioner as a chairperson ਔਰ ਆਰਕਿਓਲੋਜੀ ਦਾ ਹੈੱਡ ਜਿਹੜਾ ਹੈਗਾ ਉਹ ਕਮੇਟੀ ਦੇ ਵਿੱਚ ਰਹਿਣਗੇ। ਹਰ ਮਹੀਨੇ ਇਹਨਾਂ ਦੀ ਮੀਟਿੰਗ ਹੋਊਗੀ, ਚਾਹੇ ਉਹ ਐਸਡੀਐਮ ਲਵੇ, ਚਾਹੇ ਤਹਿਸੀਲਦਾਰ ਲਵੇ, ਕੋਈ ਵੀ ਇੱਕ ਸਰਕਾਰ ਦਾ ਨੁਮਾਇੰਦਾ ਲਊਗਾ। ਚਲੋ ਉਸ ਦੌਰਾਨ ਤਾਂ ਬੜਾ ਵਧੀਆ ਹੋ ਗਿਆ, ਕਿਉਂਕਿ ਹਾਈ ਕੋਰਟ ਦੇ ਚੀਫ ਜਸਟਿਸ ਦੇ ਆਰਡਰ, ਇਹਨਾਂ ਨੂੰ ਪਤਾ ਹੈ ਕਿ ਜੇ ਨਹੀਂ ਕਰਨਗੇ ਇਹਨਾਂ ਦੇ ਐਕਸ਼ਨ ਉਲਟਾ ਹੋਏਗਾ। ਚਲੋ ਉਹ ਦੋ ਚਾਰ ਸਾਲ, ਪੰਜ ਸਾਲ ਬੜੇ ਵਧੀਆ ਨਿਕਲੇ, ਇੱਥੇ ਕੰਮ ਹੋਣਾ ਸ਼ੁਰੂ ਹੋ ਗਿਆ। ਲਗਭਗ ਚਾਲੀ ਲੱਖ ਦੀ ਐਸਟੀਮੇਟ ਇੱਥੇ ਬਣਿਆ ਸੀਗਾ, ਜਿਹਦੇ ਵਿੱਚ ਇਲਾਕਾ ਵੀ ਬਿਊਟੀਫਾਈ ਹੋਣਾ ਸੀਗਾ। ਮਗਰ ਉਹਨਾਂ ਨੇ ਦੇਖਿਆ ਕਿ ਜਿਹੜੇ ਕਿਉਂਕਿ ਸੈਂਟਰ ਗੌਰਮੈਂਟ ਦੇ ਠੇਕੇਦਾਰ ਹੁੰਦੇ ਤੁਹਾਡੀ ਸੁਣਵਾਈ ਨਹੀਂ ਕਰਦੇ। ਸਾ ਅਸੀਂ ਚਿੱਠੀਆਂ ਦੇ ਦੇ ਕੇ ਮਰ ਗਏ ਸੀਗੇ ਕਿ ਭਾਈ ਇੱਥੇ ਸਾਡੇ ਮਤਲਬ ਦਾ ਕੰਮ ਨਹੀਂ ਹੋ ਰਿਹਾ। ਚਲੋ ਉਹਨਾਂ ਨੇ ਪੰਜ ਸੱਤ ਦਸ ਲੱਖ ਰੁਪਏ ਲਾ ਕੇ ਇਹਨੂੰ ਰੈਨੋਵੇਟ ਕਰਤਾ, ਜਿਹੜਾ ਰੱਖ ਰਖਾਵ ਸੀ ਇਹਦਾ ਕਰਤਾ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਲਿਖਤ ਦੇਣ ਲੱਗੇ ਕਿ ਇੱਥੋਂ ਜਿਹੜੀ ਡਾਇਰੈਕਟ ਅਪਰੋਚ ਦੀ ਮੰਗ ਹੈ ਉਹਨੂੰ ਇਹਦੇ ਵਿੱਚੋਂ ਲਿਆਂਦਾ ਜਾਵੇ, ਕਿਉਂਕਿ ਸੈਂਟਰ ਗੌਰਮੈਂਟ ਕੁਝ ਵੀ ਕਰ ਸਕਦੀ ਹੈ। ਚਲੋ ਉਸ ਟਾਈਮ ਦੋ ਹਜ਼ਾਰ ਪੰਦਰਾਂ ਤੱਕ ਇਹ ਕੰਮ ਹੋਇਆ ਮੀਨ ਮੇਕ, ਕਿਉਂਕਿ ਛੋਟੀ ਇੱਟ ਹੈ, ਇੱਕ ਇੱਕ ਇੱਟ ਨੂੰ ਫਿਲਿੰਗ ਕਰਨੀ ਸੀ ਇੱਥੇ। ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸੈਂਟਰ 'ਚ ਨਵੀਂ ਸਰਕਾਰ ਬਣਦੀ ਹੈ, ਮੋਦੀ ਜੀ ਆਉਂਦੇ ਆ ਇੱਥੇ, ਮੇਰੇ ਫਾਦਰ ਸਾਹਿਬ ਸ਼੍ਰੀ ਅਸ਼ੋਕ ਥਾਪਰ ਜੀ ਨੂੰ ਆਨਰ ਕਰਦੇ ਆ। ਉਹਨਾਂ ਨੇ ਵੀ ਮੋਦੀ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਸ਼ਾਲ ਮੋਮੈਂਟੋ ਨਹੀਂ ਚਾਹੀਦੇ, ਸਾਨੂੰ ਸੁਖਦੇਵ ਜੀ ਦਾ ਮਾਨ ਸਨਮਾਨ ਚਾਹੀਦਾ। ਉਸ ਸ਼ਖਸ ਦੀ, ਉਸ ਪ੍ਰਧਾਨ ਮੰਤਰੀ ਦੀ ਖਾਤਰ ਇੱਥੇ ਅਗਲੇ ਦਿਨ ਹੀ ਜਿਹੜੇ ਕਮਲ ਸ਼ਰਮਾ ਜੀ ਸੀਗੇ ਉਹ ਇੱਥੇ ਲੁਧਿਆਣੇ ਪਹੁੰਚਦੇ ਆ, ਡੀਸੀ ਪ੍ਰਦੀਪ ਅਗਰਵਾਲ ਜੀ ਨਾਲ ਗੱਲ ਕਰਦੇ ਆ। ਉਸ ਤੋਂ ਬਾਅਦ ਇੱਥੇ ਕੰਮ ਸ਼ੁਰੂ ਹੁੰਦਾ ਰਸਤੇ ਦਾ ਵੀ, ਪਲੱਸ ਇਹਦਾ ਰੱਖ ਰਖਾਵ ਦਾ ਵੀ, ਮੋਨੂਮੈਂਟ ਅਟੈਂਡੈਂਟ ਵੀ ਹੈਗਾ ਜਿਹੜਾ ਇੱਥੇ ਆ ਜਾਂਦਾ। ਉਸ ਤੋਂ ਬਾਅਦ ਅੱਜ ਤੁਹਾਡੇ ਸਾਹਮਣੇ ਹੈ ਕਿ ਇਹ ਐਜ਼ it is preserve ਕੀਤਾ ਗਿਆ, ਬਟ ਜਿਹੜੀਆਂ ਸਾਡੀਆਂ ਮੰਗਾਂ, ਡਾਇਰੈਕਟ ਅਪਰੋਚ ਹੋ ਗਿਆ ਜਾਂ ਰੇਲਵੇ ਸਟੇਸ਼ਨ ਦਾ ਨਾਮ ਹੋ ਗਿਆ ਜਾਂ ਇੱਥੇ ਮੋਨੂਮੈਂਟ ਅਟੈਂਡੈਂਟ ਆ ਗਿਆ, ਕਦੀ ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇੱਥੇ। ਆਹ ਦੋ ਮੇਰੇ ਖਿਆਲ ਤੋਂ ਤਿੰਨ ਕੁ ਦਿਨ ਪੁਰਾਣੀ ਹੈ, ਲਾਈਟਾਂ ਚੋਰੀ ਹੋਈਆਂ ਬਾਹਰ ਤੋਂ, ਮਤਲਬ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਫਿਰ ਪੰਜਾਬ ਗੌਰਮੈਂਟ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਕਰੋੜ ਦੀ ਘੋਸ਼ਣਾ ਕੀਤੀ ਸੀ ਕੈਪਟਨ ਸਰਕਾਰ ਨੇ, ਉਹਦੇ ਵਿੱਚ ਵੀ ਪੰਜਾਹ ਲੱਖ ਹੀ ਆਇਆ। ਉਹ ਆਇਆ ਕਦੋਂ? ਦੋ ਹਜ਼ਾਰ ਇੱਕੀ, ਜਦੋਂ ਇਲੈਕਸ਼ਨ ਹੋਣ ਵਾਲੇ ਸੀਗੇ, ਕੈਪਟਨ ਸਾਹਿਬ ਪੰਜਾਹ ਲੱਖ, ਉਹਦੇ ਨਾਲ ਹੀ ਇਹ ਸਾਰਾ ਏਰੀਆ ਬਿਊਟੀਫਾਈ ਹੋਇਆ। ਕਿਉਂਕਿ ਤੁਸੀਂ ਦੇਖੋ ਨਾ, ਸੰਘਰਸ਼ ਹੈ, ਹਰ ਚੀਜ਼ ਪਿੱਛੇ ਫਾਈਟ ਕਰਨਾ ਪੈਂਦਾ। ਤੇ ਅੱਜ ਤੁਹਾਡੇ ਸਾਹਮਣੇ ਬਾਹਰ ਹੈਰੀਟੇਜ ਵਾਲ ਬਣੀ ਹੋਈ ਹੈ।
ਬਿਲਕੁਲ, ਮੈਂ ਇਹ ਵੀ ਪੁੱਛੂੰਗੀ, ਇੰਨੇ ਸਾਲਾਂ ਤੋਂ ਇਹ ਪ- ਇਹ ਜਿਹੜਾ ਘਰ ਹੈ ਉੱਦਾਂ ਦਾ ਉੱਦਾਂ ਹੀ ਬਣਿਆ ਹੋਇਆ ਹੈ, ਤੁਸੀਂ ਇਹਨੂੰ ਕਦੀ ਇਹ ਨਹੀਂ ਮਨ ਚ ਆਇਆ ਕਿ ਅਸੀਂ ਚੇਂਜ ਕਰਕੇ ਥੋੜਾ ਨਵਾਂ ਬਣਾਉਣਾ ਹੈ ਜਾਂ ਕੁਝ?
ਇਹ ਉੱਦਾਂ ਨਹੀਂ ਜੀ, ਨਹੀਂ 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 ਨਹੀਂ, ਇਹਨੂੰ ਆਪਾਂ ਛੇੜ ਹੀ ਨਹੀਂ ਸਕਦੇ ਜੀ, ਇਹ ਇਤਿਹਾਸਿਕ ਹੈ। ਇਹ ਜਿਹੜੀ ਬਿਲਡਿੰਗ ਤੁਸੀਂ ਖੜੇ ਹੋ, ਇਹ ਢਾਈ ਸੌ ਸਾਲ ਪੁਰਾਣੀ ਬਿਲਡਿੰਗ ਹੈ। ਜਦ ਇਹਦੀ ਰੈਨੋਵੇਸ਼ਨ ਹੁੰਦੀ ਸੀ, ਅਸੀਂ ਆਪ ਛੋਟੇ, ਸਾਡੇ ਘਰ ਵੀ ਅੱਜ ਜਿਹੜੇ ਹੈਗੇ ਆ, ਤੁਸੀਂ ਕਦੀ ਵਿਜ਼ਿਟ ਕਰਿਓ, ਅੱਜ ਵੀ ਸਾਡੇ ਘਰ ਵੀ ਬਾਲਿਆਂ ਲਈ ਹੈ, ਅਸੀਂ ਵੀ ਆਪਣੀ ਵਿਰਾਸਤ ਸਾਂਭੀ ਹੋਈ ਹੈ। ਇਹ ਜਿਹੜੀ ਇਮਾਰਤ ਹੈ, ਇਹ ਢਾਈ ਢਾਈ ਫੁੱਟ ਦੀਆਂ ਕੰਧਾਂ ਛੋਟੀਆਂ ਛੋਟੀਆਂ। ਜਦ ਇਹਦੀ ਰਿਪੇਅਰ ਹੋ ਰਹੀ ਸੀ ਨਾ, ਅਸੀਂ ਤਾਂ ਕਹਿੰਦੇ ਯਾਰ ਤਿੰਨ ਮਹੀਨੇ 'ਚ ਹੋ ਜਾਊਗਾ, ਚਾਰ ਮਹੀਨੇ, ਬਟ ਇਹਨੂੰ ਰਿਪੇਅਰ ਕਰਾਉਣ ਨੂੰ ਹੀ ਘੱਟ ਤੋਂ ਘੱਟ ਨਹੀਂ, ਕਿਉਂਕਿ ਇੱਕੋ ਹੀ ਲੇਬਰ ਸੀਗਾ, ਇੱਕੋ ਹੀ ਬੰਦਾ ਆਉਂਦਾ ਸੀਗਾ, ਇੱਕੋ ਹੀ ਮਿਸਤਰੀ ਸੀਗਾ। ਉਹ ਬਾਹਰ ਉਹਨੇ ਚੂਨੇ ਦਾ ਬੜਾ ਵਧੀਆ ਜਿਹਾ ਇੱਕ ਟੱਪ ਬਣਾਇਆ, ਉਹ ਥੋੜ੍ਹਾ ਥੋੜ੍ਹਾ ਕਰਦੇ ਸੀ, ਮੀਨ ਮੇਖ ਕਰ ਕਰਕੇ ਇਹਨੂੰ ਬਚਾਇਆ ਹੈ। ਅਸੀਂ ਇਹਨੂੰ ਐਦਾਂ ਹੀ ਰੱਖਣਾ ਚਾਹੁੰਦੇ ਹਾਂ। ਜੇ ਅੱਜ ਕਹੋ ਨਾ ਤੁਸੀਂ ਆਹ ਇੱਕ ਸਵਿਚ ਲੱਗਿਆ ਹੋਇਆ ਸਾਹਮਣੇ, ਇਹ ਖਰਾਬ ਹੋ ਜਾਏ ਦੁਬਾਰਾ ਮਿਲਣਾ ਨਹੀਂ ਹੈਗਾ। ਇਹ ਦਿੱਲੀ ਹੀ ਕੋਈ ਬੰਦਾ, ਉਹਦੇ ਕੋਲ ਹੀ ਇਹ ਸਾਰਾ ਅਵੇਲੇਬਲ ਹੈਗਾ, ਉੱਥੋਂ ਹੀ ਸਮਾਨ ਆਉਂਦਾ ਹੈ। ਮਤਲਬ ਇਹ ਐਜ਼ it is he preserve ਰਹੂਗਾ ਲਾਈਫ ਟਾਈਮ। ਜਦ ਤੱਕ ਅਸੀਂ ਜਿੰਦਾ ਤਦ ਤੱਕ ਤਾਂ ਸਾਨੂੰ ਪਤਾ ਕਿ ਅਸੀਂ ਰੱਖ ਪਾਵਾਂਗੇ। ਜਦ ਕੋਈ ਅੱਗੇ ਜਨਰੇਸ਼ਨ ਆਂਦੀ, ਪਤਾ ਨਹੀਂ ਸੰਭਾਲਦੀ ਸਰਕਾਰ ਆਂਦੀ, ਕੀ ਹੁੰਦਾ ਕੀ ਸਾਨੂੰ ਨਹੀਂ ਪਤਾ।
ਸ਼ਹੀਦਾਂ ਦੇ ਸਥਾਨਾਂ ਤੇ ਨਤਮਸਤਕ ਹੋਣ ਲਈ ਤਾਂ ਸਾਰੇ ਪਹੁੰਚ ਜਾਂਦੇ ਨੇ, ਪਰ ਜਦੋਂ ਸ਼ਹੀਦੀ ਦਿਨ ਹੁੰਦੇ ਨੇ ਸਰ, ਉਦੋਂ ਹੀ ਸਾਰੇ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਅੱਗੇ ਵੀ ਕੋਈ ਆਂਦਾ, ਅੱਗੇ ਪਿੱਛੇ ਵੀ ਆਂਦਾ?
ਦੇਖੋ, ਇੱਥੇ ਜਿਹੜੇ ਹੈਗੀ ਸੈਂਟਰ ਗੌਰਮੈਂਟ ਦੇ ਕਈ ਮੰਤਰੀ ਆ ਚੁੱਕੇ ਹੈ, ਪੰਜਾਬ ਦੇ ਜਿਹੜੇ ਹਰਜੋਤ ਬੈਂਸ ਜੀ ਉਹ ਪਹਿਲਾਂ ਵੀ ਆਉਂਦੇ ਰਹੇ ਹੈ। ਉਹ ਰੈਲੀ
ਸਿਰਫ ਸ਼ਹੀਦੀ ਦਿਨਾਂ ਚ ਆਉਂਦੇ ਕਿ ਅੱਗੇ ਪਿੱਛੇ ਵੀ ਆਉਂਦੇ?
ਸ਼ਹੀਦੀ ਦਿਨਾਂ ਦੇ ਵਿੱਚ ਹੀ ਆਉਂਦੇ ਆ। ਜਿਹੜੇ ਪੰਜਾਬ ਦੇ ਜਿਹੜੇ ਨੁਮਾਇੰਦੇ ਹੈ ਉਹ ਸ਼ਹੀਦੀ ਦਿਨਾਂ ਦੇ ਵਿੱਚ ਹੀ ਆਉਂਦੇ ਆ। ਜਿਹੜੇ ਸੈਂਟਰ ਗੌਰਮੈਂਟ ਦੇ ਉਹ ਕਿਸੇ ਦਾ ਵੀ ਜੇ ਤੁਸੀਂ ਕਹੋ ਨਾ ਵਿਜ਼ਿਟ ਹੁੰਦੀ ਹੈ ਤੇ ਉਹਨਾਂ ਦੀ ਟੀਮ ਉਹਨਾਂ ਨੂੰ ਦੱਸਦੀ ਹੈ ਕਿ ਸੁਖਦੇਵ ਜੀ ਦੀ ਜਨਮ ਸਥਲੀ ਹੈ, ਉਹ ਆਪ ਇੱਥੇ ਆ ਜਾਂਦੇ ਨਤਮਸਤਕ ਹੋਣ ਲਈ। ਬਾਕੀ ਜਿਹੜੇ ਤੁਸੀਂ ਡੇਲੀ ਦਿਨਾਂ ਦੇ ਵਿੱਚ ਦੇਖੋ, ਕਈ ਬੰਦੇ ਸਾਨੂੰ ਅਪਰੋਚ ਕਰਦੇ, ਕੋਈ ਤਾਮਿਲਨਾਡੂ ਤੋਂ ਕੋਈ ਵਪਾਰੀ ਆ ਰਿਹਾ, ਉਹ ਉਹਦੇ ਆਉਣਾ ਦੇਖਣ ਜੀ, ਉਹਨੂੰ ਪਹਿਲੇ ਦੀ ਗੱਲ ਹੈ ਰਸਤਾ ਨਹੀਂ ਲੱਭਦਾ। ਇਸ ਕਰਕੇ ਸਾਡੀ ਮੰਗ ਚੱਲ ਰਹੀ, ਜਿਹੜਾ ਸੌ ਫੁੱਟ ਤੁਸੀਂ ਬਾਹਰ ਜਾਓਗੇ, ਸੌ ਫੁੱਟ ਦੀ ਦੂਰੀ ਹੈ ਚੌੜਾ ਬਾਜ਼ਾਰ, ਡਾਇਰੈਕਟ ਵੇ ਹੋ ਜਾਏਗਾ, ਬਾਰਾਂ ਫੁੱਟ ਦੀ ਗਲੀ ਹੈ। ਸਾਡਾ ਜਿਹੜਾ ਹੁਣ ਪ੍ਰੋਸੈਸ ਹੈ ਉੱਤੇ ਚੱਲ ਰਿਹਾ।
ਸੋ ਸੁਖਦੇਵ ਥਾਪਰ ਜੀ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਅਸ਼ੋਕ ਥਾਪਰ ਜੀ, ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਇਹ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਹਰ ਸਾਲ ਦੀ ਤਰ੍ਹਾਂ ਸ਼ਹੀਦ ਆਜ਼ਮ ਸੁਖਦੇਵ ਥਾਪਰ ਦੀ ਜਨਮ ਸਥਲੀ ਤੇ ਅਸੀਂ ਪਰਿਵਾਰ ਵੱਲੋਂ, ਥਾਪਰ ਬਰਾਦਰੀ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਕਈ ਸਾਲਾਂ ਤੋਂ ਅਸੀਂ ਉਹਨਾਂ ਦੀ ਅਮਨ ਸ਼ਾਂਤੀ ਲਈ ਅਸੀਂ ਹਵਨ ਯੱਗ ਕਰਾਈਦਾ ਔਰ ਕਰਾਉਂਦੇ ਰਵਾਂਗੇ। ਪਹਿਲਾਂ ਸਾਡੇ ਬਜ਼ੁਰਗ ਕਰਵਾਉਂਦੇ ਸੀ, ਹੁਣ ਸਾਡੀ ਡਿਊਟੀ ਲੱਗੀ ਹੈ, ਸਾਡੇ ਆਉਣ ਵਾਲੇ ਸਾਡੀ ਅਗਲੀ ਪੀੜ੍ਹੀ ਕਰੇਗੀ। ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਤਿੰਨ ਜਿਸਮ ਇੱਕ ਜਾਨ ਸੀ। ਉਹਨਾਂ ਦਾ ਜਨਮ ਇੱਥੇ ਉੱਨੀ ਸੌ ਸੱਤ, ਪੰਦਰਾਂ ਮਈ ਉੱਨੀ ਸੌ ਸੱਤ ਦੇ ਵਿੱਚ ਮੁਹੱਲਾ ਨੌਕਰਾ ਇਸੀ ਜਗ੍ਹਾ ਤੇ ਹੋਇਆ ਸੀ। ਸੱਤ ਸਾਲ ਦੀ ਉਮਰ ਤੱਕ ਉਹ ਇੱਥੇ ਰਹੇ। ਉਹਨਾਂ ਦੀ ਜਿਹੜੀ ਸੱਤ ਮਹੀਨੇ ਦਾ ਪੇਟ 'ਚ ਸੀ ਮਾਤਾ ਰੱਲੀ ਦੇਵੀ ਦੇ ਦਾਦੀ ਜੀ ਦੇ, ਉਹਨਾਂ ਦੇ ਪਿਤਾ ਰਾਮ ਲਾਲ ਜੀ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਸਾਡਾ ਸਾਹਮਣਾ ਘਰ ਸੀ ਔਰ ਮੇਰੀ ਭੂਆ ਇੱਕ ਉੱਪਰ ਰਹਿੰਦੀ ਸੀ, ਉਹ ਵਿਡੋ ਸੀ। ਦੇਖਭਾਲ ਸਾਡੇ ਦਾਦੀ ਜੀ ਵਗੈਰਾ ਕਰਦੇ ਰਹੇ ਔਰ ਰਾਮ ਲਾਲ ਜੀ ਡੈਥ ਤੋਂ ਬਾਅਦ ਰੱਲੀ ਜੀ ਦੀ ਡੈਥ ਹੋ ਗਈ। ਇਹ ਸੱਤ ਸਾਲ ਦੇ ਸੀ ਜਦੋਂ ਇਹ ਲਾਹੌਰ 'ਚ ਚਲੇ ਗਏ ਤੇ ਉਸ ਤੋਂ ਬਾਅਦ ਇਹ ਕ੍ਰਾਂਤੀਕਾਰੀਆਂ ਭਗਤ ਸਿੰਘ, ਰਾਜਗੁਰੂ ਹੋਰ ਕਈ ਜਿਹੜੇ ਇਹਨਾਂ ਦੇ ਤੇਈ ਅਦਰ ਮੈਂਬਰ ਸੀ, ਉਹਨਾਂ ਨਾਲ ਮਿਲਾ ਕੇ ਇਹਨਾਂ ਨੇ ਲਾਲਾ ਲਾਜਪਤ ਰਾਏ ਦਾ ਬਦਲਾ ਲੈਣ ਲਈ ਸਾਂਡਰਸ ਦਾ ਕਤਲ ਕੀਤਾ। ਔਰ ਜਿਹੜੀ ਅੰਗਰੇਜ਼ ਸਰਕਾਰ ਸੀ ਉਹ ਸਾਰੀ ਅਹ, ਸੁਖਦੇਵ ਥਾਪਰ ਵਰਕਰ ਅੰਗਰੇਜ਼ ਸਰਕਾਰ ਸੀ ਜਿਹੜਾ ਕੇਸ ਵੀ ਚੱਲਿਆ, ਉਹ ਕੇਸ ਦੀ ਫਾਈਲ ਹਾਈ ਕੋਰਟ 'ਚ ਆ ਗਈ ਹੈ। ਉਹ ਵੀ ਮੈਂ ਉਰਦੂ 'ਚ ਲੈ ਕੇ ਹਫ਼ਤੇ ਤੱਕ ਆ ਰਿਹਾ ਉਹ ਕਾਪੀ। ਉਹ ਕਾਪੀ ਦੇ ਵਿੱਚ ਸਾਰਾ ਅਸੀਂ ਡਿਟੇਲ ਦੱਸਾਂ, ਕਿਉਂਕਿ ਲਾਹੌਰ ਜਦੋਂ ਮੈਂ ਗਿਆ ਸੀ, ਲਾਹੌਰ ਦੇ ਵਿੱਚ ਜੇਲ੍ਹ ਤੋੜ ਦਿੱਤੀ ਗਈ ਸੀ, ਇਸ ਕਰਕੇ ਸਾਨੂੰ ਕੁਝ ਡਾਕੂਮੈਂਟ ਨਹੀਂ ਮਿਲੇ। ਕੁਝ ਸਾਡੇ ਕੋਲ ਲੈਟਰ ਵਗੈਰਾ ਹੈਗੀਆਂ ਔਰ ਹਾਈ ਕੋਰਟ ਦੇ ਚੀਫ ਜਸਟਿਸ ਨੇ ਬੁੱਕਸ ਲਿਖੀਆਂ, ਉਹ ਸਾਡੇ ਕੋਲ ਬੁੱਕਸ ਆ ਗਈਆਂ, ਉਹਨਾਂ ਨੂੰ ਸਾਨੂੰ ਬੁਲਾ ਕੇ ਸਨਮਾਨਿਤ ਕੀਤਾ।
ਪੁਰਾਣੀਆਂ ਸਰਕਾਰਾਂ ਤੇ ਹੁਣ ਮੌਜੂਦਾ ਸਰਕਾਰਾਂ ਦੇ ਦੇ ਵਿੱਚ ਕਿੰਨਾ ਕੋਈ ਫਰਕ ਦੇਖਣ ਨੂੰ ਮਿਲਿਆ ਕਿ ਇੱਥੇ ਇਸ ਸਥਾਨ ਦੇ ਵਾਸਤੇ ਕੋਈ ਰੱਖ ਰਖਾਵ ਲਈ ਕੋਈ ਕਿਸੇ ਤਰ੍ਹਾਂ ਦੀ ਕੋਈ ਰਾਸ਼ੀ ਭੇਟ ਕੀਤੀ?
ਇਹ ਦੇਖੋ, ਅੰਗਰੇਜ਼ਾਂ ਦੇ ਵਿੱਚ ਵੀ ਇਹ ਅੰਦਰ ਰਹੇ ਜੇਲ੍ਹਾਂ 'ਚ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੂੰ ਤਾਲਾ ਲਗਾਤਾ ਸੀ ਡਿਪਟੀ ਕਮਿਸ਼ਨਰ ਰਾਹੁਲ ਤਿਵਾੜੀ ਨੇ। ਅਸੀਂ ਹਾਈ ਕੋਰਟ 'ਚ ਮੂਵ ਕੀਤਾ ਸੀ। ਹਾਈ ਕੋਰਟ ਦੇ ਚੀਫ ਜਸਟਿਸ ਦੇ ਆਰਡਰ ਨਾਲ ਅਸੀਂ ਐਸੋਸੀਏਟ ਹੋ ਗਏ ਕਿ ਇਹ ਜਗ੍ਹਾ ਏਐਸਆਈ ਦੇ ਅੰਡਰ ਆ ਗਈ ਸੀ। A S I, deputy commissioner Ludhiana plus ਅਸੀਂ ਤਿੰਨ ਬੰਦੇ ਇਹਨੂੰ ਦੇਖਭਾਲ ਕਰਾਂਗੇ। ਪਰ ਸਰਕਾਰਾਂ ਕਈ ਆਈਆਂ, ਕਈ ਚਲੇ ਗਈਆਂ, ਸਰਕਾਰਾਂ ਨੇ ਇਹਦੇ ਬਾਰੇ ਕੁਝ ਨਹੀਂ ਕੀਤਾ, ਕਿਉਂ ਇਹਦੇ ਨਾਲ ਸਤੇਲਾ ਵਿਵਹਾਰ ਅੱਜ ਤੱਕ ਹੁੰਦਾ।
ਮੌਜੂਦਾ ਸਰਕਾਰ ਵੱਲੋਂ ਵੀ ਕੋਈ ਕਿਸੇ ਤਰ੍ਹਾਂ ਦੀ ਰਾਸ਼ੀ ਨਹੀਂ ਭੇਟ?
ਮੌਜੂਦਾ ਸਰਕਾਰ ਦੇ ਵਿੱਚ ਅਠਾਰਾਂ ਦੇ ਵਿੱਚ ਕੈਪਟਨ ਸਾਹਿਬ ਨੇ ਇੱਕ ਕਰੋੜ ਪਾਸ ਕੀਤਾ ਸੀ, ਉਹ ਵੀ ਪੰਜਾਹ ਲੱਖ ਦੋ ਹਜ਼ਾਰ ਇੱਕੀ ਚ ਆਇਆ ਡਿਪਟੀ ਕਮਿਸ਼ਨਰ ਲੁਧਿਆਣਾ ਕੋ। ਉਹਦੀ ਇਹ ਰੈਨੋਵੇਸ਼ਨ ਹੋਈ ਹੈ, ਕਿਉਂਕਿ ਬਾਰਾਂ ਦਿਨ ਅਸੀਂ ਭੁੱਖ ਹੜਤਾਲ ਰੱਖੀ ਤਦ ਜਾ ਕੇ ਇਹਦੀ ਰੈਨੋਵੇਸ਼ਨ ਹੋਈ ਹੈ। ਹੁਣ ਬਾਹਰਲੀ ਰੈਨੋਵੇਸ਼ਨ ਅਸੀਂ ਇਹਦੀ ਦੇਖਭਾਲ ਅਸੀਂ ਕਰਦੇ ਹਾਂ ਏਐਸਆਈ ਦੇ ਨਾਲ ਮਿਲ ਕੇ। ਪਰ ਸ਼ਹੀਦਾਂ ਦੇ ਪ੍ਰਤੀ ਬਹੁਤ ਸੁਖਦੇਵ ਨਾਲ ਸੌਤੇਲਾ ਵਿਵਹਾਰ ਹੋ ਰਿਹਾ। ਅਸੀਂ ਸੀਐਮ ਭਗਵੰਤ ਮਾਨ ਤੇ ਜੀ ਆਸ ਰੱਖਦੇ ਸੀ ਕਿ ਸ਼ਾਇਦ ਉਹਨਾਂ ਦੇ ਆਉਣ ਤੇ, ਕਿਉਂਕਿ ਖਟਕੜ ਕਲਾਂ 'ਚ ਜਾ ਕੇ ਉਹਨਾਂ ਨੇ ਸਹੁੰ ਚੱਕੀ, ਸ਼ਹੀਦਾਂ ਦੇ ਪ੍ਰਤੀ ਬੜੇ ਜਾਗਰੂਕ ਸੀ, ਪਰ ਉੱਥੇ ਵੀ ਜਾ ਕੇ ਉਹਨਾਂ ਨੇ ਭਗਤ ਸਿੰਘ ਦੇ ਛੁੱਟੀ ਦਾ ਐਲਾਨ ਕੀਤਾ। ਔਰ ਡਾਕਟਰ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤਾਂ ਹਰ ਜਗ੍ਹਾ ਲੱਗਣੀ ਚਾਹੀਦੀ ਹੈ, ਕਿਉਂਕਿ ਉਹ ਕਾਨੂੰਨ ਦੇ ਮਾਲਕ ਸੀਗੇ, ਮਾਹਿਰ ਸੀਗੇ, ਪਰ ਭਗਤ ਸਿੰਘ ਦੇ ਨਾਲ ਅਗਰ ਰਾਜਗੁਰੂ ਸੁਖਦੇਵ ਦੀ ਵੀ ਪ੍ਰਤਿਮਾ ਲੱਗ ਜਾਂਦੀ ਸੀ, ਬਹੁਤ ਖੁਸ਼ੀ ਵਾਲੀ ਗੱਲ ਸੀ। ਪਰ ਅੱਜ ਦੋ ਸਾਲ ਹੋ ਗਏ ਤੇ ਭਗਵੰਤ ਮਾਨ ਜੀ ਨੇ ਇਹਦੇ ਬਾਰੇ ਹਜੇ ਤੱਕ ਕੁਛ ਨਹੀਂ ਕੀਤਾ। ਇੱਕ ਜਗ੍ਹਾ ਅਕਵਾਇਰ ਕਰਨੀ ਸੀ, ਇੱਕ ਸਟੇਸ਼ਨ ਦਾ ਨਾਂ ਲੁਧਿਆਣੇ ਦਾ ਸ਼ਹੀਦ ਸੁਖਦੇਵ ਥਾਪਰ ਦੇ ਨਾਂ ਰੱਖਿਆ ਜਾਣਾ ਕਿ ਦੋ ਸੌ ਐਪਲੀਕੇਸ਼ਨ ਅਸੀਂ ਮੂਵ ਕਰ ਚੁੱਕੇ ਹਾਂ। ਬਾਨਵੇਂ ਐਮਐਲਏ ਐਮਪੀਜ਼ ਜਿਹੜੇ ਸੀਗੇ, ਸੈਂਟਰ ਸਰਕਾਰ ਇਹ ਕਹਿੰਦੀ ਹੈ ਕਿ ਪੰਜਾਬ ਸਰਕਾਰ ਅਗਰ ਰਿਕਮੈਂਡ ਕਰੇ ਤਦ ਜਾ ਕੇ ਅਸੀਂ ਇਹਦਾ ਨਾਂ ਰੱਖ ਸਕਦੇ ਹਾਂ। ਪੰਜਾਬ ਸਰਕਾਰ ਅੱਗੇ ਕੇਸ ਅੱਗੇ ਫਾਈਲ ਕਰੇਗੀ ਤਦ ਸੈਂਟਰ ਸਰਕਾਰ ਇਹਦੇ ਤੇ ਗੋਲ। ਕੱਲ ਡਿਪਟੀ ਕਮਿਸ਼ਨ ਮੀਟਿੰਗ ਦੇ ਵਿੱਚ ਉਹਨਾਂ ਨੇ ਆਸ਼ਵਾਸਨ ਦਿੱਤਾ ਸਾਨੂੰ ਕਿ ਅਸੀਂ ਜਲਦੀ ਤੋਂ ਜਲਦੀ ਇਹਦੇ ਬਾਰੇ ਧਿਆਨ ਕਰਾਂਗੇ ਔਰ ਚਾਲੀ ਗਜ ਜਗ੍ਹਾ ਜਿਹੜੀ ਐਕਵਾਇਰ ਕਰਨੀ ਸੀ ਉਹਦੇ ਬਾਰੇ ਵੀ ਅਸੀਂ ਚਾਹੁੰਦੇ ਹਾਂ ਕਿ ਉਹ ਜਗ੍ਹਾ ਐਕਵਾਇਰ ਹੋ ਜਾਏ। ਇਹ ਸਿੱਧਾ ਰਸਤਾ ਚੌੜੇ ਬਾਜ਼ਾਰ ਤੋਂ ਮਿਲ ਜਾਂਦਾ। ਅਗਰ ਬਾਕੀ ਲੋਕਾਂ ਨੂੰ ਘੁੰਮ ਕੇ ਆਉਣਾ ਪੈਂਦਾ, ਮਿਨਿਸਟਰ ਆਉਂਦੇ, ਮੰਤਰੀ ਆਉਂਦੇ, ਉਹਨਾਂ ਨੂੰ ਜਗ੍ਹਾ ਨਹੀਂ ਲੱਭਦੀ। ਪਿਛਲੀ ਵਾਰੀ ਜੇ ਪੀ ਨੱਡਾ ਪ੍ਰਧਾਨ ਆਏ, ਉਹਨਾਂ ਨੂੰ ਘੁੰਮ ਕੇ ਆਉਣਾ ਪਿਆ, ਤੇ ਹਰਜੋਤ ਬੈਂਸ ਆਏ, ਉਹਨਾਂ ਨੂੰ ਵੀ ਘੁੰਮ ਕੇ ਆਉਣਾ ਪਿਆ। ਪਰ ਉਹਨਾਂ ਨੂੰ ਦੇਖ ਲੈਣਾ ਚਾਹੀਦਾ ਹੈ ਕਿ ਇਹ ਸ਼ਹੀਦ ਦੀ ਜਗ੍ਹਾ ਦੇ ਵਿੱਚ ਅਗਰ ਰਸਤਾ ਨਹੀਂ ਹੈ ਕਿ ਆਪਾਂ ਐਕਵਾਇਰ ਕਰ ਰਹੇ ਹਾਂ ਹਲਵਾਰਾ ਏਅਰਪੋਰਟ ਲਈ ਕਰੋੜਾਂ ਅਰਬਾਂ ਦੀ ਜਗ੍ਹਾ ਜ਼ਮੀਨਾਂ ਐਕਵਾਇਰ ਕਰ ਰਹੇ ਹਾਂ, ਪਰ ਆਪਾਂ ਤਾਂ ਚਾਲੀ ਗਜ ਜਗ੍ਹਾ ਐਕਵਾਇਰ ਕਰਨੀ ਹੈ, ਉਹਦੇ ਵਾਸਤੇ ਤਾਂ ਬਹੁਤ ਕੁਝ ਹੋ ਸਕਦਾ। ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕਿ ਇਹਦੇ ਵਾਸਤੇ ਸੁਤੇਲਾ ਵਿਵਹਾਰ ਨਾ ਕੀਤਾ ਜਾਵੇ। ਇਹਦੀ ਜਿੱਦਾਂ ਭਗਤ ਸਿੰਘ, ਰਾਜਗੁਰੂ, ਕਰਤਾਰ ਸਿੰਘ ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ, ਬਾਕੀ ਜਿੰਨੇ ਚੰਦਰ ਸ਼ੇਖਰ ਆਜ਼ਾਦ, ਦੁਨੀਆ ਨੂੰ ਪੂਜਦੇ ਆ, ਸੁਭਾਸ਼ ਚੰਦਰ ਬੋਸ, ਜਿਹੜੇ ਕਿ ਉਹਨਾਂ ਨੇ ਆਪਣੀ ਇਹ ਫੌਜ ਬਣਾਈ ਸੀ। ਅੱਜ ਵੀ ਕਿਤਾਬਾਂ 'ਚ ਮੈਨੂੰ ਹਾਈ ਕੋਰਟ ਦੇ ਜੱਜਾਂ ਨੇ ਕਿਤਾਬਾਂ ਬੁੱਕਸ ਦਿੱਤੀਆਂ, ਉਹਦੇ ਵਿੱਚ ਜੋ ਸੁਭਾਸ਼ ਚੰਦਰ ਬੋਸ ਜੀ ਦਾ ਕਿਰਦਾਰ ਸੀ, ਬਹੁਤ ਹੀ ਵਧੀਆ ਕਿਰਦਾਰ ਸੀ, ਉਹਨਾਂ ਨੂੰ ਲੋਕ ਭੁੱਲ ਗਏ। ਮੈਂ ਸਰਕਾਰਾਂ ਨੂੰ, ਸੈਂਟਰ ਪੰਜਾਬ ਸਰਕਾਰਾਂ ਨੂੰ ਅਪੀਲ ਕਰਦਾ ਕਿ ਇਹਦੇ ਵਾਸਤੇ ਸ਼ਹੀਦ ਸੁਖਦੇਵ ਦਾ ਸੌਤੇਲਾ ਵਿਵਹਾਰ ਨਾ ਕੀਤਾ ਜਾਵੇ ਔਰ ਇਹਦੀ ਦੇਖ ਰੇਖ ਦੇ ਵਿੱਚ ਸਾਡੇ ਤੇ ਹੱਥ ਰੱਖਿਆ ਜਾਵੇ, ਆਸ਼ੀਰਵਾਦ ਦਿੱਤਾ ਜਾਏ।
ਇਹ ਉਹ ਸਥਾਨ ਹੈ ਲੁਧਿਆਣਾ ਦੇ ਵਿੱਚ ਜਿਹੜਾ ਕਿ ਅ, ਯਾਦਗਾਰੀ ਸਥਾਨ ਹੈ, ਜਿੱਥੇ ਇਹ ਅ, ਜਨਮ ਹੋਇਆ ਸੀ ਫਰੀਡਮ ਫਾਈਟਰਸ ਦਾ। ਅੱਜ ਉਹ ਦਿਨ ਹੈ ਜਿੱਥੇ ਸਾਡੇ ਅ, ਦੇਸ਼ ਦੇ ਆਜ਼ਾਦੀ ਦੀ ਕ੍ਰਾਂਤੀ ਦੀ ਲੜਾਈ ਲੜਨ ਵਾਲੇ ਜਿਹੜੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਜਿਨ੍ਹਾਂ ਦੀ ਸ਼ਹੀਦੀਆਂ ਹੋਈਆਂ ਹੈ, ਅੱਜ ਉਹਨਾਂ ਦੇ ਅ, ਜਿਹੜੀਆਂ ਹੋਈਆਂ ਉਹਨਾਂ ਦੀਆਂ ਚਰਨ ਛੋਹ ਪ੍ਰਾਪਤ ਥਾਵਾਂ ਨੇ, ਉਹਨਾਂ ਹਰ ਥਾਂ ਤੇ ਅੱਜ ਹਵਨ ਯੱਗ ਹੋ ਰਹੇ ਨੇ। ਕੋਈ ਉਹਨਾਂ ਦੇ ਅ, ਉਹਨਾਂ ਦੇ ਸ਼ਹੀਦੀ ਬੁੱਤਾਂ ਤੇ ਅ, ਫੁੱਲਾਂ ਦੀ ਮਾ- ਮਾਲਾ ਚੜਾ ਰਿਹਾ ਹੈ, ਕੋਈ ਉਹਨਾਂ ਨੂੰ ਨਮਨ ਕਰਨ ਲਈ ਪਹੁੰਚ ਰਿਹਾ ਹੈ। ਸੋ ਅੱਜ ਦੇ ਦਿਨ ਇਹ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ ਅ, ਉਹਨਾਂ ਦੇ ਚਰਨਾਂ 'ਚ ਆਪਣੇ ਅ, ਜਿਹੜੇ ਭੇਟਾਂ ਨੇ, ਅ, ਸ਼ਰਧਾ ਦੇ ਫੁੱਲ ਹੈ, ਉਹ ਅਰਪਣ ਕੀਤੇ ਜਾ ਰਹੇ ਨੇ। ਨਵੇਂ ਅਪਡੇਟ ਨਾਲ ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ। ਕੈਮਰਾਮੈਨ ਹੈਪੀ ਦੇ ਨਾਲ ਜਸਪ੍ਰੀਤ, City Home News.